ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਤੁਸੀਂ ਆਪਣੇ ਲੜਕਾ ਜਾਂ ਲੜਕੀ ਦੀ ਐਡ ਪਵਾਉਣ ਲਈ ਸਾਡੇ ਹੇਠਾਂ ਦਿੱਤੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਤੇ ਜੋ ਵੀ ਇਸ ਵਿੱਚ ਰਿਸ਼ਤਾ ਹੁੰਦਾ ਹੈ, ਸਾਡਾ ਉਸ ਰਿਸ਼ਤੇ ਪ੍ਰਤੀ ਕੋਈ ਵੀ ਜ਼ਿੰਮੇਵਾਰੀ ਜਾਂ ਗਾਰੰਟੀ ਨਹੀਂ ਹੁੰਦੀ ਜੀ। ਸਾਡਾ ਕੰਮ ਸਿਰਫ ਐਡ ਪਾਉਣਾ ਹੁੰਦਾ ਹੈ। ਇਸ ਲਈ ਤੁਸੀਂ ਆਪਣੀ ਜਾਣਕਾਰੀ ਖੁਦ ਫੋਨ ਤੇ ਗੱਲ ਕਰਕੇ ਰਿਸ਼ਤੇ ਤੋਂ ਬਾਰੇ ਜੋ ਵੀ ਜਾਣਕਾਰੀ ਹੈ ਤੁਹਾਡੀ ਲੈ ਸਕਦੇ ਹੋ ਜੀ। ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਤੋਂ ਵਧੀਆ ਰਿਸ਼ਤੇ ਦੀ ਵੀਡੀਓ ਲੈ ਕੇ ਆ ਸਕੀਏ। ਤੇ ਅੱਜ ਦਾ ਇੱਕ ਰਿਸ਼ਤਾ ਵਧੀਆ ਨੋਟ ਕਰੋ। ਪਹਿਲਾ ਰਿਸ਼ਤਾ ਲੜਕੇ ਦਾ ਰਿਸ਼ਤਾ ਜੀ, ਕਾਸਟ ਅਰੋੜਾ, ਪਤਾ ਲੁਧਿਆਣਾ, ਗੋਤ ਬੱਤਰ, ਜਨਮ ਪੰਦਰਾਂ ਗਿਆਰਾਂ ਉੱਨੀ ਸੌ ਪਚਾਨਵੇਂ, ਪੜ੍ਹਾਈ ਗ੍ਰੈਜੂਏਟ ਕਰੀ ਆ ਜੀ ਇਹਨਾਂ ਨੇ। ਭਰਾ ਇੱਕ ਇਹਨਾਂ ਦਾ ਆਸਟ੍ਰੇਲੀਆ 'ਚ ਆ। ਮੁੰਡਾ ਮੰਗਲੀਕ ਆ ਜੀ, ਕੱਦ ਪੰਜ ਫੁੱਟ ਦਸ ਇੰਚ ਆ, ਕੰਮ ਹੋਜਰੀ ਦਾ, ਆਪਣਾ ਬਿਜ਼ਨਸ ਆ ਜੀ ਇਹਨਾਂ ਦਾ। ਇਹਨਾਂ ਇਹ ਮੰਗਲੀਕ ਨੇ ਜੀ, ਇਹਨਾਂ ਨੂੰ ਮੰਗਲੀਕ ਹੀ ਲੜਕੀ ਚਾਹੀਦੀ ਆ। ਲੜਕੀ ਸੋਹਣੀ ਸੁਨੱਖੀ ਹੋਵੇ, N R I general B C ਹੋਵੇ ਜੀ। ਥੱਲੇ ਨੰਬਰ ਦਿੱਤਾ ਗਿਆ, ਤੁਸੀਂ ਹੋਰ ਵਧੇਰੇ ਜਾਣਕਾਰੀ ਲਈ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਰਮਨਦੀਪ ਸਿੰਘ, ਪਿਤਾ ਗੁਰਨਾਮ ਸਿੰਘ, ਪਤਾ ਨੂਰ ਮਹਿਲ ਜਲੰਧਰ, ਜਨਮ ਅੱਠ ਛੇ ਉੱਨੀ ਸੌ ਉਣਾਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਗੋਤ ਗਰੇਵਾਲ ਬੈਂਸ। ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਆ ਜੀ। ਪੜ੍ਹਾਈ ਇਹਨਾਂ ਨੇ ਬੀਐਡ ਐਮਫਿਲ ਕੀਤੀ ਹੋਈ ਆ। ਪਿਤਾ ਇਹਨਾਂ ਦੇ ਰਿਟਾਇਰ ਕੈਸ਼ੀਅਰ ਨੇ। ਇਹਨਾਂ ਨੂੰ ਲੜਕੀ ਤੇ ਸਾਰਾ ਪਰਿਵਾਰ ਲੜਕੀ ਦਾ ਜੀ ਕੈਨੇਡਾ ਪੱਕਾ ਚਾਹੀਦਾ, ਪੀਆਰ ਚਾਹੀਦਾ ਤੇ ਵਿਆਹ ਇਹਨਾਂ ਨੇ ਕੈਨੇਡਾ ਵਿੱਚ ਹੀ ਕਰਨਾ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਜੀ, ਤੁਸੀਂ ਪਰਿਵਾਰ ਨਾਲ ਹੋਰ ਗੱਲਬਾਤ ਕਰਕੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸ਼ਮਸ਼ੇਰ ਸਿੰਘ, ਕਾਸਟ ਮਹਿਰਾ, ਜਨਮ ਨੌਂ ਛੇ ਉੱਨੀ ਸੌ ਅਠਾਨਵੇਂ, ਪੜ੍ਹਾਈ ਇਹ ਦਸ ਪਾਸ ਨੇ ਜੀ। ਇੱਕ ਇਹਨਾਂ ਦੀ ਭੈਣ ਆ, ਮੈਰਿਡ ਆ। ਭਰਾ ਇਹ ਤਿੰਨ ਨੇ ਜੀ, ਉਹਨਾਂ ਵਿੱਚੋਂ ਇੱਕ ਮੈਰਿਡ ਨੇ। ਲੜਕਾ ਪੰਜ ਸਾਲ ਬਾਹਰ ਲਗਾ ਕੇ ਆਇਆ ਜੀ। ਇਹਨਾਂ ਦੀਆਂ ਆਪਣਾ ਦੋ ਆਪਣੀਆਂ ਦੋ ਦੁਕਾਨਾਂ ਨੇ ਜੀ। ਇਹਨਾਂ ਨੂੰ ਸੋਹਣੀ ਸੁਨੱਖੀ ਕੁੜੀ ਚਾਹੀਦੀ ਹੈ ਜੀ, ਮੰਗ ਕੋਈ ਵੀ ਨਹੀਂ। ਨੰਬਰ ਪਰਿਵਾਰ ਦਾ ਥੱਲੇ ਦਿੱਤਾ ਹੋਇਆ ਜੀ, ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰਕੇ ਹੋਰ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਵੈਸ਼ਨੂੰ ਲੜਕਾ, ਪਤਾ ਦੀਨਾਨਗਰ ਪਠਾਨਕੋਟ। ਇਹਨਾਂ ਨੂੰ ਗੁਰਦਾਸਪੁਰੇ ਪਠਾਨਕੋਟ ਏਰੀਏ ਤੋਂ ਲੜਕੀ ਦਾ ਰਿਸ਼ਤਾ ਚਾਹੀਦਾ ਜੀ। ਪਰਿਵਾਰ ਦਾ ਥੱਲੇ ਨੰਬਰ ਦਿੱਤਾ ਹੋਇਆ, ਤੁਸੀਂ ਹੋਰ ਵਧੇਰੇ ਜਾਣਕਾਰੀ ਪਰਿਵਾਰ ਤੋਂ ਨੰਬਰ ਰਾਹੀਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਜਨਮ ਪੰਦਰਾਂ ਗਿਆਰਾਂ ਉੱਨੀ ਸੌ ਤਰਾਨਵੇਂ, ਕੰਮ ਸਰਕਾਰੀ ਟੀਚਰ ਨੇ ਜੀ ਇਹ, ਪੱਕੀ ਨੌਕਰੀ ਹੈ ਇਹਨਾਂ ਦੀ। ਕੱਦ ਪੰਜ ਫੁੱਟ ਸੱਤ ਇੰਚ, ਜ਼ਮੀਨ ਇੱਕ ਏਕੜ ਇਹਨਾਂ ਕੋਲ। ਪਿਤਾ ਇਹਨਾਂ ਦੇ ਰਿਟਾਇਰ ਟੀਚਰ ਨੇ ਜੀ, ਮਾਤਾ ਹਾਊਸ ਵਾਈਫ ਨੇ। ਪਤਾ ਦੀਨਾਨਗਰ ਪਠਾਨਕੋਟ। ਪੜ੍ਹਾਈ B S A B S C M S math ਦੀ ਕਰੀ ਹੋਈ ਇਹਨਾਂ ਨੇ। ਇਹਨਾਂ ਨੂੰ ਲੜਕੀ ਸਰਕਾਰੀ ਟੀਚਰ ਜਾਂ ਬੀ ਐਸ ਸੀ ਬੀਐਡ ਚਾਹੀਦੀ ਹੈ ਜੀ। ਕੱਦ ਪੰਜ ਫੁੱਟ ਚਾਰ ਇੰਚ ਹੋਵੇ।
ਅਗਲਾ ਰਿਸ਼ਤਾ ਨੋਟ ਕਰੋ ਜੀ। ਮਹਿਰਾ ਸਿੱਖ ਲੜਕੀ ਆ, ਗੁਰਸਿੱਖ ਲੜਕੀ ਆ ਜੀ। ਜਨਮ ਤੀਹ ਇੱਕ ਉੱਨੀ ਸੌ ਚੁਰਾਸੀ, ਹਾਈਟ ਉਹਨਾਂ ਦੀ ਪੰਜ ਫੁੱਟ ਤਿੰਨ ਇੰਚ, ਲੜਕੀ ਤਲਾਕਸ਼ੁਦਾ ਜੀ। ਪੜ੍ਹਾਈ ਇਹਨਾਂ ਦੀ ਗ੍ਰੈਜੂਏਟ ਕਰੀ ਆ, ਕੰਮ ਇਹ ਟਿਊਸ਼ਨ ਟੀਚਰ ਨੇ ਜੀ। ਪਿਤਾ ਇਹਨਾਂ ਦੇ ਹੈ ਨਹੀਂ, ਮਾਤਾ ਇਹਨਾਂ ਦੀ ਹਾਊਸ ਵਾਈਫ ਆ ਜੀ। ਕੋਈ ਭੈਣ ਨਹੀਂ, ਕੋਈ ਭਰਾ ਨਹੀਂ। ਸਿਰਫ ਲੁਧਿਆਣੇ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਜੀ। ਪਰਿਵਾਰ ਦਾ ਥੱਲੇ ਨੰਬਰ ਦਿੱਤਾ ਹੋਇਆ, ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਕੈਨੇਡਾ ਵਿੱਚ ਪੱਕਾ ਜੀ, ਕੰਮ ਸਾਫਟਵੇਅਰ ਡਿਵੈਲਪਰ ਦਾ ਕਰਦੇ ਨੇ ਜੀ ਇਹ। ਜਨਮ ਉੱਨੀ ਸੌ ਸਤਾਨਵੇਂ ਦਾ, ਤਨਖਾਹ ਇਹਨਾਂ ਦੀ ਇੱਕ ਲੱਖ ਡਾਲਰ ਸਾਲਾਨਾ ਜੀ। ਇਹਨਾਂ ਨੂੰ ਲੜਕੀ ਬੀਟੈਕ ਐਮਟੈਕ ਚਾਹੀਦੀ ਆ। ਕੱਦ ਪੰਜ ਫੁੱਟ ਪੰਜ ਤੋਂ ਉੱਪਰ ਹੋਵੇ ਲੜਕੀ ਦਾ ਤੇ ਛੱਬੀ ਸਾਲ ਤੋਂ ਉੱਪਰ ਹੋਣੀ ਚਾਹੀਦੀ ਹੈ ਜੀ ਲੜਕੀ। ਫੋਨ ਨੰਬਰ ਪਰਿਵਾਰ ਦਾ ਥੱਲੇ ਦਿੱਤਾ ਹੋਇਆ, ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਪਤਾ ਇਹਨਾਂ ਦਾ ਗੁਰਦਾਸਪੁਰ ਹੈ। ਤੇ ਤੁਸੀਂ ਆਪਣੇ ਲੜਕਾ ਜਾਂ ਲੜਕੀ ਦੀ ਐਡ ਪਾਉਣ ਲਈ ਸਾਡੇ ਹੇਠਾਂ ਦਿੱਤੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਪੋਰਟ ਕਰਿਆ ਕਰੋ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਵਧੀਆ ਤੋਂ ਵਧੀਆ ਰਿਸ਼ਤੇ ਦੀ ਵੀਡੀਓ ਲੈ ਕੇ ਆ ਸਕੀਏ। ਧੰਨਵਾਦ।